ਸੌ ਮੀਟਰ, ਦੋ ਸੌ ਮੀਟਰ ਜਿਹੜੀਆਂ ਕੁੜੀਆਂ ਨੇ, ਉਹਦੀ ਸਾਹਮਣੇ ਸੀਟ ਆ ਜਿਹੜੀ ਆਪਣੇ ਕੋਲ ਰੱਖ ਲਓ, ਬਾਕੀ ਜਿਹੜੀਆਂ ਸਟੇਜ ਤੇ ਪਹੁੰਚਦੀਆਂ ਕਰ ਦਿਓ।
ਆਏ ਰਹੋ ਜੀ, ਇੱਕ ਮਿੰਟ, ਜਸਟ ਮਿੰਟ।
ਹਾਂਜੀ, ਅੱਜ ਦੀ
ਠੀਕ ਹੈ।
ਹੈਡ ਟੀਚਰ ਸਾਹਿਬਾਨ ਤੇ ਟੀਚਰ ਸਾਹਿਬਾਨ ਉਹ ਵੀ ਗਰਾਊਂਡ ਦੇ ਵਿੱਚ, ਸਰਕਲ ਸਟਾਈਲ ਕਬੱਡੀ ਦੇ ਗਰਾਊਂਡ ਦੇ ਵਿੱਚ ਪਹੁੰਚ ਜਾਣ।
ਹਰ ਇੱਕ ਆਵਾਜ਼ ਮਾਰ ਦਿੰਦੇ ਆਵਾਜ਼।
Double touch. ਹਾਂਜੀ, ਪਹਿਲਾ ਪੁਆਇੰਟ ਤਾਜੋਕੇ ਦੇ ਖਾਤੇ ਜੁੜਦਾ ਹੋਇਆ। ਹਾਂਜੀ, ਪੁਆਇੰਟ ਤਪਾ ਪਿੰਡ। ਹਾਂਜੀ, ਪੁਆਇੰਟ ਤਾਜੋਕੇ ਦੇ। ਹਾਂਜੀ, ਪੁਆਇੰਟ ਤਪਾ ਪਿੰਡ ਸਾਹਿਬ। ਹਾਂਜੀ, ਛੇ ਸੌ ਮੀਟਰ ਲੜਕੇ। ਜਾਂ ਵੱਖ ਵੱਖ ਕੋਈ ਟੀਚਰ ਸਾਹਿਬਾਨ ਆਏ ਤਾਂ ਆਪਣੇ ਸਕੂਲ ਦੇ ਬੱਚਿਆਂ ਨੂੰ ਥੋੜਾ ਕੰਟਰੋਲ ਦੇ ਵਿੱਚ ਰੱਖਣ ਜੀ, ਓਨਾ ਹੀ ਆਪਾਂ ਨੂੰ ਸਮਾਂ ਵੱਧ ਲੱਗ ਰਿਹਾ। ਛੇ ਸੌ ਮੀਟਰ ਲੜਕੇ ਸਟਾਰਟ ਹੋ ਚੁੱਕੀ ਹੈ। ਟਰੈਕ ਬਿਲਕੁਲ ਖਾਲੀ ਹੋਵੇ, ਖਾਲੀ ਕਰ ਦਿਓ। ਇੱਕ ਚੱਕਰ ਪੂਰਾ ਕਰਨਾ ਬੱਚੇ, ਧਿਆਨ ਰੱਖਣਾ ਤੁਸੀਂ।
ਮੀਟਰ ਲੜਕਿਆਂ ਦੀ ਜਿਹੜੀ ਰੇਸ ਆ ਉਹ ਸਟਾਰਟ ਹੋ ਚੁੱਕੀ ਹੈ। ਹਾਂਜੀ, ਚਾਰ ਸੌ ਮੀਟਰ ਲੜਕੇ ਫਸਟ ਸਰਕਾਰੀ ਪ੍ਰਾਇਮਰੀ ਸਕੂਲ ਤਾਜੋਕੇ ਸੰਦੀਪ ਸਿੰਘ, ਸੈਕੰਡ। ਹਾਂਜੀ, ਦੋ ਲੜਕੀਆਂ ਬਾਬਾ ਪੰਜਾਬ ਸਿੰਘ ਸਕੂਲ ਤੋਂ ਨੇ, ਜਲਦੀ ਲੈ ਆਓ ਜੀ, ਇਹਨਾਂ ਟੀਚਰ ਸਾਹਿਬਾਨ ਨੂੰ ਬੇਨਤੀ ਹੈ। ਤੇ ਦੋ ਲੜਕੀਆਂ ਹੈਗੀਆਂ ਨੇ ਆਪਣਾ। ਟਰੈਕ ਦੇ ਵਿੱਚ ਕੋਈ ਬੱਚਾ ਨਾ ਹੋਵੇ, ਟਰੈਕ ਖਾਲੀ ਕਰ ਦਿਓ। ਟਰੈਕ ਦੇ ਵਿੱਚ ਕੋਈ ਬੱਚਾ ਨਾ ਹੋਵੇ। ਹਾਂਜੀ, ਛੇ ਸੌ ਮੀਟਰ ਲੜਕੀਆਂ ਦੀ ਸਟਾਰਟ ਹੋ ਚੁੱਕੀ ਹੈ। ਸਰਕਾਰੀ ਪ੍ਰਾਇਮਰੀ ਸਕੂਲ ਤਾਜੋਕੇ ਸੈਕੰਡ ਜੈਸਮੀਨ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਤਾਜੋਕੇ। ਬਾਈ ਜੋ ਮੀਡੀਆ ਕਵਰੇਜ ਤੋਂ ਆਏ ਨੇ ਧਰਮਿੰਦਰ ਜੀ, ਉਹਨਾਂ ਦਾ ਜੀ ਆਇਆਂ ਆਖਦੇ ਆ ਤੇ ਉਹ ਸਟੇਜ ਕੋਲ ਪਹੁੰਚ ਜਾਣਗੇ ਰੀਬਨ ਦੀ।
ਹਾਂਜੀ, ਇਹ ਅੰਡਰ ਗਿਆਰਾਂ ਦੇ ਬੱਚੇ ਆ ਜਿਹੜੇ, ਇਹ ਮੁੰਡੇ ਤੇ ਕੁੜੀਆਂ ਦੇ ਅੱਡੋ ਅੱਡ ਜਿਹੜੇ ਹੈਗੇ ਖੇਡਾਂ ਦੇ ਸ਼ਡਿਊਲ ਦੇ ਤਹਿਤ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਦੇ ਹੁਕਮ ਅਨੁਸਾਰ ਇਹ ਜਿਹੜੀਆਂ ਖੇਡਾਂ ਹੋ ਰਹੀਆਂ, ਤਾਂ ਕਿ ਬੱਚੇ ਜਿਹੜੇ ਹੈਗੇ ਸਿਹਤ ਪੱਖੋਂ ਤੰਦਰੁਸਤ ਤੇ ਉਹਨਾਂ ਦਾ ਮਾਨਸਿਕ ਤੌਰ ਤੇ ਵਧੀਆ ਰਹਿਣ ਤੇ ਸਮਾਜ ਦੇ ਵਿੱਚ ਚੰਗੀ ਸਿਹਤ, ਨਰੋਈ ਸਿਹਤ ਦੇ ਨਾਲ ਆਪਣਾ ਜਿਹੜਾ ਹੈਗਾ ਯੋਗਦਾਨ ਪਾ ਸਕਣ।
ਹੋਰ ਵੀ ਜ਼ਿਲ੍ਹੇ ਦੇ ਵਿੱਚ ਖੇਡਾਂ ਕਰਵਾਈਆਂ ਜਾ ਰਹੀਆਂ ਸਰ ਤੁਹਾਡੇ ਵੱਲੋਂ?
ਜੀ, ਇਹ ਸਾਰੇ ਕਲਸਟਰਾਂ ਦੇ ਵਿੱਚ, ਬਰਨਾਲੇ ਜ਼ਿਲ੍ਹੇ ਦੇ ਇੱਕੀ ਕਲਸਟਰ ਨੇ, ਸਾਰੇ ਕਲਸਟਰਾਂ ਦੇ ਵਿੱਚ ਅੱਜ ਖੇਡਾਂ ਹੋ ਰਹੀਆਂ ਨੇ। ਖੇਡਾਂ ਦਾ ਸ਼ਡਿਊਲ ਜਿਹੜਾ ਸਿੱਖਿਆ ਵਿਭਾਗ ਵੱਲੋਂ ਜਾਰੀ ਕੀਤਾ ਜਾਂਦਾ। ਪਹਿਲਾਂ ਕਲਸਟਰ ਦੀਆਂ ਖੇਡਾਂ ਹੁੰਦੀਆਂ, ਉਸ ਤੋਂ ਬਾਅਦ ਬਲਾਕ ਦੀਆਂ, ਜ਼ਿਲ੍ਹਾ ਤੇ ਸਟੇਟ। ਇਹ ਜੋ ਵੀ ਸਟੇਟ ਦੇ ਨੋਰਮ ਅਨੁਸਾਰ ਜਿਹੜਾ ਹੈਗਾ ਸ਼ਡਿਊਲ ਅਨੁਸਾਰ ਇਹ ਜਿਹੜੇ ਪ੍ਰੋਗਰਾਮ ਚੱਲਦੇ ਆ।
ਸਰ, ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਬੱਚਿਆਂ ਨੂੰ ਇਹੀ ਸੁਨੇਹਾ ਵੀ ਵਧੀਆ ਸਾਫ਼ ਸੁਥਰੀ ਖੇਡ ਦਿਖਾਉਣ, ਕਿਉਂਕਿ ਇੱਥੇ ਬੱਚੇ ਸਾਫ਼ ਸੁਥਰਾ ਖੇਡਣਗੇ, ਉਹਨਾਂ ਦੇ ਵਿੱਚ ਜਿਹੜਾ ਇੱਕ ਸਪੋਰਟਸਮੈਨ ਦੀ ਭਾਵਨਾ ਆਉਂਦੀ ਆ ਤੇ ਅੱਗੇ ਜਾ ਕੇ ਉਹ ਵਧੀਆ ਖਿਡਾਰੀ ਬਣ ਸਕਦੇ ਆ, ਸਿਹਤ ਦਾ ਖਿਆਲ ਰੱਖ ਸਕਦੇ ਆ, ਸਮਾਜ ਨੂੰ ਚੰਗੀ ਸੇਧ ਦੇ ਸਕਦੇ ਆ।